ਅਧਿਆਪਕ ਦੀ ਜਿਹੜੀ ਕਦਰ ਹੈ ਨਾ ਸਮਾਜ ਦੇ ਵਿੱਚ, ਉਹ ਬਹੁਤ ਜ਼ਿਆਦਾ ਘਟ ਗਈ ਹੋਈ ਹੈ। ਇਹ ਬਿਲਕੁਲ ਦਰੁਸਤ ਕਿਹਾ ਤੁਸੀਂ।
ਇਹ ਬਹੁਤ ਸੈਡ ਗੱਲ ਹੈ ਜੇ ਤੁਸੀਂ ਕਹੀ ਹੈ ਨਾ, ਮੈਨੂੰ ਚੰਗੀ ਨਹੀਂ ਲੱਗੀ।
ਬਿਲਕੁਲ, ਹਾਂ, ਇਹ ਚੰਗ ਨਹੀਂ, ਇਹ ਬਹੁਤ ਜ਼ਿਆਦਾ ਘਟੀ ਹੈ, ਘਟੀ ਨਹੀਂ ਹੈ, ਬਹੁਤ ਜ਼ਿਆਦਾ ਘਟੀ ਹੈ।
ਘਟੀ ਹੈ
ਇਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਦਾ ਹਾਂ। ਇਹਦਾ ਕਾਰਨ ਇਹ ਹੈ ਕਿ ਵਿਦਿਆਰਥੀ ਨੂੰ ਅਸੀਂ ਖੁੱਲ੍ਹ ਦਿੱਤੀ ਹੋਈ ਹੈ।
ਕਿਸ ਗੱਲ ਦੀ?
ਵਿਦਿਆਰਥੀ ਨੂੰ ਅਸੀਂ ਖੁੱਲ੍ਹ ਇਸ ਗੱਲ ਦੀ ਦਿੱਤੀ ਹੈ ਕਿ ਵਿਦਿਆਰਥੀ ਅੱਜ ਟੀਚਰ ਨੂੰ ਵੈਲਿਊਏਟ ਕਰਨ ਲੱਗ ਗਿਆ, ਟੀਚਰ ਨੂੰ ਜੱਜ ਕਰਨ ਲੱਗ ਗਿਆ। ਘਰੇ ਜਾ ਕੇ ਦੱਸਦਾ ਮੇਰੇ ਅਧਿਆਪਕ ਨੂੰ ਪੜ੍ਹਾਉਣਾ ਨਹੀਂ ਆਉਂਦਾ।
ਮੱਕੜ ਸਾਹਿਬ, ਇੱਥੇ ਕਾਊਂਟਰ ਕੁਐਸਚਨ ਬਣਦਾ ਹੈ ਕਿ ਬੱਚਿਆਂ ਨੂੰ ਇਵੈਲੂਏਟ ਕਰਨਾ ਤੇ ਲੋਕਾਂ ਨੂੰ ਜੱਜ ਕਰਨਾ ਆਖਿਰ ਸਿਖਾਇਆ ਕਿਸ ਨੇ? ਆਬਵੀਅਸਲੀ ਉਸ ਦੇ ਟੀਚਰ ਨੇ। ਕੀ ਟੀਚਰ ਨੂੰ ਇਹ ਸਿਖਾਉਣਾ ਚਾਹੀਦਾ ਸੀ ਕਿ ਜੋ ਵੀ ਉਹ ਕਹਿ ਰਿਹਾ ਅੱਖਾਂ ਤੇ ਕੰਨ ਬੰਦ ਕਰਕੇ ਉਸ ਨੂੰ ਮੰਨ ਲਿਆ ਜਾਵੇ, ਤਾਂ ਕਿ ਬੱਚੇ ਵੱਡੇ ਹੋ ਕੇ ਕਿਸੇ ਢੋਂਗੀ ਦੇ ਵਿਹੜੇ ਵਿੱਚ ਬੈਠ ਕੇ ਤਾੜੀਆਂ ਮਾਰਨ? ਬਿਲਕੁਲ ਨਹੀਂ। ਸਗੋਂ ਟੀਚਰ ਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਉਸ ਦੁਆਰਾ ਦਿੱਤੀ ਗਈ ਸਿੱਖਿਆ ਦੇ ਆਧਾਰ ਤੇ ਬੱਚਾ ਅੱਜ ਰੀਵੈਰੀਫਾਈ ਤੇ ਫੈਕਟ ਚੈੱਕ ਕਰ ਰਿਹਾ ਹੈ, ਭਾਵੇਂ ਇਹ ਚੀਜ਼ ਬੱਚਾ ਉਸਦੇ ਖਿਲਾਫ ਹੀ ਕਿਉਂ ਨਾ ਕਰ ਰਿਹਾ ਹੋਵੇ। ਤੇ ਇਸ ਵਿੱਚ ਕੀ ਗਲਤ ਹੈ? Evaluate generally means assess or determine the value, ਜੋ ਕਿ math science teacher daily class ਵਿੱਚ ਸਿਖਾਉਂਦੇ ਨੇ। ਤੇ ਇੱਥੇ ਜੇ ਬੱਚੇ ਨੇ ਟੀਚਰ ਨੂੰ ਅਸੈਸ ਕੀਤਾ, ਡਿਟਰਮਾਈਨ ਕੀਤਾ, ਤਾਂ ਬੱਚੇ ਨੇ ਟੀਚਿੰਗ ਹੀ ਤਾਂ ਫੋਲੋ ਕੀਤੀਆਂ ਨੇ। ਜੇ ਬੱਚਾ ਘਰ ਜਾ ਕੇ ਕਹਿ ਰਿਹਾ ਹੈ ਕਿ ਮੇਰੇ ਟੀਚਰ ਨੂੰ ਪੜ੍ਹਾਉਣਾ ਨਹੀਂ ਆਉਂਦਾ, ਤਾਂ ਉੱਥੇ ਕਈ ਬੱਚੇ ਅਜਿਹੇ ਹੈ ਜਿਹੜੇ ਘਰ ਜਾ ਕੇ ਕਹਿ ਰਹੇ my teacher is a wonderful teacher.
ਮੈਂ ਕਿਹਾ ਕਮਾਲ ਹੈ ਵੀ ਜੇ ਤੂੰ ਜੱਜ ਤਾਂ ਉਹੀ ਬੰਦਾ ਕਰ ਸਕਦਾ ਨਾ ਜਿਹੜਾ ਉਹਦੇ ਤੋਂ ਲੈਵਲ ਉਹਦਾ ਉੱਚਾ ਹੋਵੇ।
ਲੈਵਲ ਸਰ ਨੇ ਕਿਸ ਕੰਟੈਕਸਟ ਵਿੱਚ ਬੋਲਿਆ ਹੈ, I don't understand. ਕੀ ਇੱਕ ਬਜ਼ੁਰਗ ਹਮੇਸ਼ਾ ਸਿਆਣੀ ਗੱਲ ਹੀ ਕਰੇਗਾ ਤੇ ਕੀ ਇੱਕ ਬੱਚਾ ਹਮੇਸ਼ਾ ਅਜਿਹੀ ਗੱਲ ਕਰੇਗਾ ਜਿਸ ਦਾ ਫੈਕਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ? It depends on the situation ਕਿ ਪਰਸਨ ਆਪਣੀ ਲਾਈਫ ਤੇ ਹਾਲਾਤਾਂ ਤੋਂ ਕਿੰਨਾ ਡਿਪਰੈਸਡ ਹੈ ਜਾਂ ਕਿੰਨਾ ਸੈਟਿਸਫਾਈਡ ਹੈ, ਉਹ ਉਹੋ ਜਿਹੀ ਹੀ ਗੱਲ ਕਰੇਗਾ।
ਅਸੀਂ ਵਿਦਿਆਰਥੀ ਦਾ ਲੈਵਲ ਅਧਿਆਪਕ ਤੋਂ ਉੱਤੇ ਲੈ ਗਏ ਹੋਏ ਹਾਂ, ਚਾਹੇ ਮਾਤਾ ਪਿਤਾ ਚਾਹੇ ਕੋਈ ਵੀ ਹੈ। ਉਸ ਨੂੰ ਅਖਤਿਆਰ ਕਿਸ ਨੇ ਦਿੱਤਾ? ਮੈਨੂੰ ਯਾਦ ਹੈ ਕਿ ਜੇ ਅਸੀਂ ਅਧਿਆਪਕ ਦੇ ਖਿਲਾਫ ਕੋਈ ਗੱਲ ਕਰ ਵੀ ਦਿੰਦੇ ਸੀਗੇ ਤਾਂ ਸਾਡਾ ਉਹ ਹਾਲ ਹੁੰਦਾ ਸੀਗਾ ਵੀ ਇਹੀ ਅਧਿਆਪਕ ਹੈ ਜਿਹਨੇ ਤੇਰੀ ਜ਼ਿੰਦਗੀ ਬਣਾਉਣੀ ਹੈ, ਤੂੰ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਹੈ।
ਹੂੰ
ਲੇਕਿਨ ਅੱਜ ਕੀ ਹੈ, ਬੱਚੇ ਦੀ ਉਹ ਸੁਣੀ ਜਾਂਦੀ ਹੈ, ਅਧਿਆਪਕ ਦੀ ਉਹ ਗੱਲ ਜਿਹੜੀ ਹੈ ਅੱਖੋਂ ਪਰੋਖੇ ਕਰਤੀ ਗਈ।
ਇੱਕ ਵਿਲਨ ਦੇ ਤੌਰ ਤੇ ਮਤਲਬ ਸਮਾਜ ਦੇ ਵਿੱਚ ਤੁਸੀਂ ਇਹ ਵੀ ਦੇਖੋ ਕਿ ਪਹਿਲਾਂ ਤਾਂ ਬੱਚਾ ਇਹ ਦੇਖਦਾ ਹੈ ਕਿ ਟੀਚਰ ਸੜਕਾਂ ਤੇ ਰੁਲੇ ਹੋਏ ਹੈ, ਡਾਂਗਾਂ ਖਾ ਰਹੇ ਹੈ, ਤਾਂ ਉਹਦੇ ਮਨ 'ਚ ਇਹ ਪਰਸੈਪਸ਼ਨ ਹੈ, ਉਹ ਉਸ ਲੈਵਲ ਤੇ ਉਹਨਾਂ ਨੂੰ ਦੇਖਦਾ ਨਹੀਂ ਨਾ।
ਇੱਥੇ ਫੇਰ ਕਮਾਲ ਸੋਸ਼ਲ ਮੀਡੀਆ ਤੇ ਇੰਟਰਨੈਟ ਦਾ ਹੈ। ਜਦੋਂ ਕਿਸੇ ਟੀਚਰ ਨਾਲ ਕੋਈ ਵਾਇਲੈਂਸ ਹੁੰਦੀ ਹੈ ਤਾਂ ਉਸ ਦੀ ਖਬਰ ਬਹੁਤ ਜਲਦੀ ਅੱਜ ਦੇ ਟਾਈਮ ਵਿੱਚ ਸਾਡੇ ਫੋਨ ਤੇ ਪਹੁੰਚ ਜਾਂਦੀ ਹੈ, ਪਰ ਪਹਿਲਾਂ ਅਜਿਹਾ ਨਹੀਂ ਹੁੰਦਾ ਸੀ। ਮੈਂ ਕਈ ਬਜ਼ੁਰਗਾਂ ਨਾਲ ਗੱਲ ਕੀਤੀ ਕਿ ਉਹਨਾਂ ਦੇ ਟਾਈਮ ਵਿੱਚ ਟੀਚਰ ਦੀ ਕਿੰਨੀ ਕੁ ਰਿਸਪੈਕਟ ਹੁੰਦੀ ਸੀ, ਤਾਂ ਉਹਨਾਂ ਨੇ ਜ਼ਿਆਦਾਤਰ ਗੱਲਾਂ ਵਿੱਚ ਰਿਸਪੈਕਟ ਕੀਤੇ ਜਾਣ ਦੀ ਗੱਲ ਕਬੂਲੀ ਤੇ ਪਰ ਕੁਝ ਗੱਲਾਂ ਵਿੱਚ ਉਹਨਾਂ ਨੇ ਟੀਚਰ ਨਾਲ ਵਾਇਲੈਂਸ ਹੋਣ ਦੀ ਗੱਲਾਂ ਵੀ ਦੱਸੀਆਂ।
ਪੁਲ ਅਗਲਾ ਕਹਿੰਦਾ ਕਿ ਮੈਂ ਪੁਲਿਸ ਵਾਲਾ ਬਣਨਾ, ਉਹ ਦੇਖਦਾ ਕਿ ਯਾਰ ਇਹਦੀ ਟੌਰ ਕਿੰਨੀ ਹੈ, ਇਹਦੇ ਮਗਰ ਆਲੇ ਦੁਆਲੇ ਦੇਖੋ ਚਾਰ ਬੰਦੇ ਪੁਲਿਸ ਵਾਲੇ ਜਿਪਸੀਆਂ 'ਚ ਹੋਰ ਨੇ, ਸਲੂਟ ਵੱਜ ਰਹੇ ਹੈ।
ਹੂੰ ਹੂੰ ਹੂੰ
ਫਿਰ ਉਹ ਕਹਿੰਦਾ ਮੈਂ ਡੀਸੀ ਬਣਾ ਕਿ ਡੀਸੀ ਦੀ ਟੌਰ ਕਿੰਨੀ, ਜ਼ਿਲ੍ਹਾ ਚਲਾ ਰਿਹਾ। ਜਾਂ ਉਹ ਕਹਿੰਦਾ ਪੋਲੀਟੀਸ਼ੀਅਨ ਬਣੀਏ, ਨਾਲੇ ਤਾਂ ਪੈਸਾ ਖਾਵਾਂਗੇ, ਨਾਲੇ ਟੂੰ ਟੂੰ ਕਰਦੀਆਂ ਗੱਡੀਆਂ ਜਾਣਗੀਆਂ। ਅੱਜ ਉਹ ਅਧਿਆਪਕ ਬਣਨ ਲਈ ਪ੍ਰੇਰਨਾ ਕਿੱਥੋਂ ਲੈ ਕੇ ਆਵੇ? ਜਾਂ ਤਾਂ ਉਹਦੇ ਡਾਂਗ ਪੈ ਰਹੀ ਹੈ ਜਾਂ school 'ਚ
ਕਿੰਨੀਆਂ ਮੂਵੀਜ਼ ਵਿੱਚ teacher ਨੂੰ ਇੱਕ ਹੀਰੋ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ? ਜ਼ਿਆਦਾਤਰ ਮੂਵੀਜ਼ ਵਿੱਚ ਟੀਚਰਸ ਦਾ ਮਜ਼ਾਕ ਹੀ ਉਡਾਇਆ ਜਾਂਦਾ ਹੈ। ਮੂਵੀਜ਼ ਵਿੱਚ ਪੁਲਿਸ ਇੰਸਪੈਕਟਰ, ਆਈਏਐਸ ਆਫੀਸਰ ਨੂੰ ਹੀ ਹੀਰੋ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ ਤੇ ਬੱਚੇ ਉਹੀ ਬਣਨਾ ਚਾਹੁੰਦੇ ਨੇ। school ਵਿੱਚ ਕਿੰਨੀਆਂ ਕੁ ਵਰਕਸ਼ਾਪ ਲਗਾਈਆਂ ਜਾਂਦੀਆਂ ਨੇ ਜਿਸ ਵਿੱਚ ਬੱਚਿਆਂ ਨੂੰ ਇਹ ਦੱਸਿਆ ਜਾਵੇ ਕਿ ਇਹਨਾਂ ਪ੍ਰੋਫੈਸ਼ਨ ਤੋਂ ਇਲਾਵਾ ਵੀ ਬੜੇ ਵਧੀਆ ਪ੍ਰੋਫੈਸ਼ਨ ਐਗਜ਼ਿਸਟ ਕਰਦੇ ਨੇ? Bee keeper, tea taster, data analyst, data scientist, paleontologist, court reporter, stand up comedian, ਇੱਕ ਵੀ ਨਹੀਂ। ਤੇ ਬੱਚਿਆਂ ਤੋਂ ਇਹਨਾਂ ਹਾਲਾਤਾਂ ਵਿੱਚ ਕੀ ਉਮੀਦ ਕੀਤੀ ਜਾ ਸਕਦੀ ਹੈ?
'ਚ ਮੈਂ ਪਿੱਛੇ ਜਿਹੇ ਇੱਕ school 'ਚ ਗਿਆ as chief guest, annual function ਤੇ ਬੁਲਾਇਆ, ਤੇ ਮੈਂ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਕਿਹਾ ਕਿ ਇੰਨੇ ਸੋਹਲ ਵੀ ਨਾ ਬਣਾਓ, ਮਾੜੀ ਮੋਟੀ ਝਿੜਕ ਤੇ ਤੁਸੀਂ school ਪਹੁੰਚ ਜਾਂਦੇ ਹੋ
ਇੱਥੇ ਮੈਂ ਮੱਕੜ ਸਾਹਿਬ ਨਾਲ ਹੰਡਰਡ ਪਰਸੈਂਟ ਐਗਰੀ ਹਾਂ।
ਕਿ ਟੀ ਫਲਾਨੀ teacher ਨੇ, ਕੋਈ teacher ਕਿਸੇ ਬੱਚੇ ਨਾਲ ਵਿਤਕਰਾ ਕਰਕੇ ਰਾਜੀ ਨਹੀਂ ਹੈ।
ਹੂੰ ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਸਰ, ਹੁੰਦਾ ਤੁਹਾਨੂੰ ਲੱਗਦਾ ਕਿ ਟੀਚਰਾਂ ਦੇ ਮਨ ਦੇ ਅੰਦਰ ਬੱਚਿਆਂ ਪ੍ਰਤੀ ਭੇਦਭਾਵ ਹੁੰਦਾ?
ਨਹੀਂ ਨਹੀਂ, ਇਹ ਬੱਚਿਆਂ ਪ੍ਰਤੀ ਭੇਦਭਾਵ ਹੁੰਦਾ ਨਹੀਂ ਹੈ, ਇਹ ਬਣਾਇਆ ਜਾਂਦਾ। parents ਖੁਦ ਬਣਾ ਲੈਂਦੇ ਆ। ਭੇਦਭਾਵ ਕਿਸੇ ਦੇ ਮਨ 'ਚ ਨਹੀਂ ਹੈ। ਕਿਉਂ ਕਿਉਂ ਨਹੀਂ ਹੈ? ਇਹਦੀ ਉਦਾਹਰਨ ਦੇਵਾਂਗਾ ਤੁਹਾਨੂੰ ਮੈਂ
ਬਿਲਕੁਲ ਹੁੰਦਾ ਹੈ ਤੇ ਮੈਂ ਗੱਲ ਫੈਕਟਸ ਤੇ ਕਰੂੰਗਾ। ਚੌਦਾਂ ਅਗਸਤ ਦੋ ਹਜ਼ਾਰ ਬਾਈ, ਇੱਕ ਨੌਂ ਸਾਲ ਦੇ ਬੱਚੇ ਨੂੰ ਉਸਦੇ teacher ਨੇ ਉਸਦੇ ਪਾਣੀ ਵਾਲੇ ਘੜੇ ਨੂੰ ਸਿਰਫ ਟੱਚ ਕਰਨ ਦੇ ਪਿੱਛੇ ਉਸਨੂੰ ਫਿਜ਼ੀਕਲੀ ਅਸੌਲਟ ਕੀਤਾ ਬੁਰੀ ਤਰ੍ਹਾਂ। ਤੇ ਛੱਬੀ ਸਤੰਬਰ ਦੋ ਹਜ਼ਾਰ ਬਾਈ, ਇੱਕ ਦਸਵੀਂ ਦੇ ਪੰਦਰਾਂ ਸਾਲ ਦੇ ਬੱਚੇ ਨੂੰ ਟੈਸਟ ਵਿੱਚੋਂ ਘੱਟ ਨੰਬਰ ਆਉਣ ਕਰਕੇ ਇੱਕ teacher ਨੇ ਨਾ ਸਿਰਫ ਅਸੌਲਟ ਕੀਤਾ ਬਲਕਿ ਉਸਦੀ ਜਾਨ ਚਲੀ ਗਈ। ਆਖਿਰ ਕਿਸਨੇ ਅਧਿਕਾਰ ਦਿੱਤਾ teacher ਨੂੰ ਕਿਸੇ ਦੀ ਜਾਨ ਲੈਣ ਦਾ ਤੇ ਕਿਸਨੇ ਅਧਿਕਾਰ ਦਿੱਤਾ ਕਿ teacher ਨੂੰ casteism ਦੇ ਨਾਂ ਤੇ ਕਿਸੇ ਨੂੰ ਫਿਜ਼ੀਕਲ ਅਸੌਲਟ ਕਰਨ ਦਾ? ਤੇ ਅਜੇ ਲਿਸਟ ਬਹੁਤ ਲੰਬੀ ਹੈ।
ਕਿ ਜਿਹੜਾ ਅਧਿਆਪਕ ਹੈ ਨਾ, ਉਹਨੂੰ ਮੇਰੇ ਖਿਆਲ ਤੇ ਉਹਦੇ ਆਪਣੇ ਬੱਚੇ ਬਾਰੇ ਇੰਨਾ ਨਹੀਂ ਪਤਾ ਹੁੰਦਾ ਜਿੰਨਾ ਉਸ ਨੂੰ ਆਪਣੀ ਜਮਾਤ ਦੇ ਬੱਚੇ ਬਾਰੇ ਪਤਾ ਹੁੰਦਾ। ਓਏ ਤੂੰ ਨਹਾਤਾ ਨਹੀਂ ਹੈਗਾ, ਓਏ ਉਹ ਤੂੰ ਕੱਪੜੇ ਨਹੀਂ ਬਦਲੇ, ਓਏ ਉਹ ਤੇਰੀ ਟਾਈ ਕਿੱਧਰ ਜਾਂਦੀ ਹੈ, ਉਹ ਤੂੰ ਨਹੁੰ ਨਹੀਂ ਕੱਟੇ, ਉਹ ਤੂੰ ਬੂਟ ਨਹੀਂ ਪਾਲਿਸ਼ ਕੀਤੇ। ਮੈਂ ਕਹਿੰਦਾ ਕਮਾਲ ਹੈ, ਕਦੇ ਘਰੇ ਪੁੱਛਿਆ ਆਪਣੇ ਬੱਚੇ ਨੂੰ? ਉਹਦੇ ਵੱਲ ਧਿਆਨ ਵੀ ਨਹੀਂ ਦਿੱਤਾ, ਉਹਦੀ ਕਦੇ ਕਾਪੀ ਵੀ ਨਹੀਂ ਖੋਲ ਕੇ ਦੇਖੀ ਤੁਸੀਂ ਅਧਿਆਪਕ ਨੇ ਆਪਣੇ ਬੱਚੇ ਦੀ।
ਹੂੰ ਹੂੰ
ਲੇਕਿਨ ਉਹਨਾਂ ਬੱਚਿਆਂ ਦੇ ਪ੍ਰਤੀ ਇੰਨਾ ਮੈਂ
Yes sir, this is fact.
ਮੈਂ ਇਹ ਗੱਲ ਨੂੰ ਕੋਟ ਕਰਦਾ ਹੁੰਦਾ ਮੱਕੜ ਸਾਹਿਬ ਵੀ ਅੱਜ ਅਧਿਆਪਕ ਤਾਂ ਬੱਚਿਆਂ ਲਈ ਸਮਰਪਿਤ ਹੋਇਆ ਫਿਰਦਾ, ਅਧਿਆਪਕ ਤਾਂ ਕਹਿੰਦਾ ਵੀ ਮੇਰੇ ਆਪਣੇ ਘਰ ਦੇ ਬੱਚਿਆਂ ਨਾਲੋਂ ਮੈਂ ਤੁਹਾਨੂੰ ਜ਼ਿਆਦਾ ਪਿਆਰ ਕਰਦਾ, ਪਰ ਜਿਸ ਦਿਨ ਉਹ ਬੱਚੇ ਆਪਣੇ ਮਾਤਾ-ਪਿਤਾ ਨਾਲੋਂ ਅਧਿਆਪਕ ਨੂੰ ਜ਼ਿਆਦਾ ਪਿਆਰ ਕਰਨ ਲੱਗ ਜਾਣਗੇ, ਸੀਨ ਬਦਲ ਜੂ।
ਅੱਜ ਦੀ ਡੇਟ ਵਿੱਚ ਵੀ ਬਹੁਤ ਬੱਚੇ ਨੇ ਜੋ ਟੀਚਰਸ ਨੂੰ ਮਾਂ-ਬਾਪ ਤੋਂ ਵੱਧ ਪਿਆਰ ਕਰਦੇ ਨੇ ਤੇ ਅਜਿਹੇ teacher ਵੀ ਐਗਜ਼ਿਸਟ ਕਰਦੇ ਨੇ ਜੋ ਬੱਚਿਆਂ ਨੂੰ ਆਪਣੇ ਬੱਚਿਆਂ ਤੋਂ ਵੱਧ ਕੇ ਪਿਆਰ ਕਰਦੇ ਨੇ ਤੇ ਬਹੁਤ ਹੀ ਪੋਜ਼ਿਟਿਵ ਨੇਚਰ ਦੇ ਹੁੰਦੇ ਨੇ। ਕੀ ਸਾਰੇ ਦੇ ਸਾਰੇ ਬੱਚੇ ਜੇ ਟੀਚਰਸ ਨੂੰ ਆਪਣੇ ਮਾਂ-ਬਾਪ ਤੋਂ ਵੱਧ ਪਿਆਰ ਕਰਨ ਲੱਗ ਜਾਣ ਤਾਂ ਸਾਰੇ teacher ਇਸ ਰੰਗ ਨਸਲ ਦੇ ਵਿਤਕਰੇ ਤੋਂ ਬਾਹਰ ਆ ਜਾਣਗੇ? ਕੀ ਜੋ ਉਹਨਾਂ ਦੇ ਦਿਮਾਗ ਵਿੱਚ casteism ਦਾ ਵਿਤਕਰਾ ਭਰਿਆ ਹੋਇਆ ਹੈ, ਕੀ ਸਾਰੇ ਦੇ ਸਾਰੇ ਟੀਚਰ ਉਸ ਤੋਂ ਬਾਹਰ ਆ ਜਾਣਗੇ? ਇੱਥੇ ਲੋੜ ਹੈ ਇੱਕ ਟੀਮ ਵਰਕ ਦੀ teacher, students ਤੇ parents ਵਿੱਚ। ਜਿੱਥੇ ਅੱਜ ਹਰ ਬੰਦਾ, ਹਰ ਤੀਸਰਾ ਬੰਦਾ ਮੈਂਟਲ ਇਸ਼ੂ ਨੂੰ ਫੇਸ ਕਰ ਰਿਹਾ, ਉੱਥੇ ਇਹ ਸਭ ਹੋਣਾ ਨਾਮੁਮਕਿਨ ਦਿਖਦਾ ਹੈ।
ਜਦੋਂ ਇੱਧਰ ਆ ਗਏ ਤੇ ਹੁਣ ਉਧਰ ਟੀਚਰ ਇਲਾਹੀ ਬਖਸ਼ ਉਹਨਾਂ ਦਾ ਨਾਂ ਸੀ ਤੇ ਗਾਂਵਰ ਵਾਲੇ ਪਿੰਡ ਦੇ ਵਿੱਚ ਉਹ ਉੱਥੇ ਪੜ੍ਹਾਉਂਦੇ ਸੀ। ਤੇ ਉਹ ਰੋਜ਼ ਜਦੋਂ ਜਾਣਾ ਤੇ ਟੀਚਰ ਨੇ ਉਦੋਂ ਮਾਰ, ਤੁਹਾਨੂੰ ਪਤਾ ਉਦੋਂ ਕੁੱਟ ਬਹੁਤ ਪੈਂਦੀ ਸੀ, ਛਿੱਤਰ ਪੈਣਾ, ਮੁਰਗਾ ਬਣ ਜਾ, ਕੰਨ ਤੋਂ ਫੜ ਲੈਣਾ। ਜਵਾਕ ਗੁੱਸਾ ਵੀ ਨਹੀਂ ਸੀ ਕਰਦੇ, ਜਵਾਕ ਨਾ ਮਾਂ ਪਿਓ ਗੁੱਸਾ ਕਰਦੇ ਸੀ ਨਾ ਜਵਾਕ ਕਰਦੇ ਸੀ। ਜਦੋਂ ਵੰਡ ਹੋ ਗਈ, ਉਹ ਦਸ ਦਸ ਬਾਰਾਂ ਬਾਰਾਂ ਸਾਲ ਦੇ ਸੀਗੇ ਬਜ਼ੁਰਗ ਸਾਡੇ, ਉਹ ਜਦੋਂ ਇੱਧਰ ਆ ਗਏ ਤੇ ਇੱਧਰ ਆ ਕੇ ਉਹਨਾਂ ਨੇ ਨਾ ਜੀ ਛਾਲਾਂ ਮਾਰੀਆਂ ਵੀ ਹੁਣ ਕਿਹੜਾ school ਜਾਣਾ ਹੈ।
ਹਾਂ
ਪਰ ਉਹਨਾਂ ਨੇ ਨਾ ਜੀ ਇੱਕ ਚਿੱਠੀ ਲਿਖੀ ਆਪਦੇ ਮਾਸਟਰ ਨੂੰ ਦੋ ਤਿੰਨ ਸਾਲਾਂ ਬਾਅਦ ਵੀ ਮਾਸਟਰ ਅਸੀਂ ਹੁਣ ਇੱਧਰ ਆ ਗਏ ਹਾਂ, ਸਾਡਾ ਆਪਦਾ ਮੁਲਕ ਬਣ ਗਿਆ, ਹੁਣ ਸਾਨੂੰ ਤੇਰੇ ਛਿੱਤਰਾਂ ਦਾ ਕੋਈ ਡਰ ਨਹੀਂਗਾ, ਹੁਣ ਤੂੰ ਮਾਰ ਕੇ ਦਿਖਾ ਸਾਨੂੰ। ਇਸ ਤਰ੍ਹਾਂ ਦੀ ਇੱਕ ਚਿੱਠੀ ਲਿਖੀ।
ਮੱਕੜ ਸਾਹਿਬ ਦੀ ਉਦਾਹਰਨ ਵਿੱਚ ਵੀ ਦਿਖਦਾ ਹੈ ਕਿ ਟੀਚਰਸ ਤੇ ਬੱਚਿਆਂ ਵਿੱਚ ਵਾਇਲੈਂਸ ਹੁੰਦੀ ਸੀ ਤੇ ਬੱਚਿਆਂ ਲਈ ਟੀਚਰ ਪ੍ਰਤੀ ਵਾਇਲੈਂਸ ਉਦੋਂ ਵੀ ਐਗਜ਼ਿਸਟ ਕਰਦੀ ਸੀ। ਬਸ ਸਾਡੇ ਕੋਲ ਅੱਜ ਦੀ ਡੇਟ ਵਿੱਚ ਇਸ ਦਾ ਡਾਟਾ ਮੌਜੂਦ ਨਹੀਂ ਹੈ।
ਉਹ ਕਹਿੰਦੇ ਨਾਲੇ ਤਾਂ ਉਹ ਚਿੱਠੀ ਪੜ੍ਹੀ ਜਾਣ, ਨਾਲੇ ਰੋਈ ਗਏ ਤੇ ਨਾਲੇ ਆਪਦੇ ਲੋਕਾਂ ਨੂੰ ਉੱਧਰ ਦੱਸੀ ਗਏ ਵੀ ਆਹ ਤਾਕਤ ਹੈ ਪੜ੍ਹਨ ਲਿਖਣ ਦੀ, ਜੇ ਮੈਂ ਜਗਦੀਸ਼ ਤੇ ਭਗਵਾਨ ਨੂੰ ਨਾ ਪੜ੍ਹਾਇਆ ਹੁੰਦਾ ਤੇ ਉੱਧਰ ਜਾ ਕੇ ਚਿੱਠੀ ਕਿਵੇਂ ਲਿਖਦੇ।
ਹਾਂ ਹਾਂ, ਵਾਹ ਵਾਹ ਵਾਹ, ਕੀ ਬਾਤ।
ਤੇ ਫਿਰ ਉਹਨਾਂ ਨੇ ਇਮੋਸ਼ਨਲ ਹੋ ਕੇ ਚਿੱਠੀ ਲਿਖੀ ਜਿਹੜੀ ਅੱਜ ਵੀ ਸਾਡੇ ਘਰੇ ਮੌਜੂਦ ਹੈ। ਇੱਧਰ ਦੁਬਾਰਾ ਚਿੱਠੀ ਭੇਜੀ ਵੀ ਮੈਨੂੰ ਇਹ ਬਹੁਤ ਖੁਸ਼ੀ ਹੈ, ਇਹ ਤਾਂ ਚਲੋ।
ਮੱਕੜ ਸਾਹਿਬ ਨੇ ਬਹੁਤ ਸੋਹਣੀ ਗੱਲ ਸੁਣਾਈ ਤੇ ਸੁਣ ਕੇ ਮਜ਼ਾ ਹੀ ਆ ਗਿਆ। ਬਹੁਤ ਹੀ ਚੰਗੇ ਸਮੇਂ ਸੀ, ਪਰ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਇੱਥੇ ਮੈਂ ਇੱਕ ਡਿਸਕਲੇਮਰ ਪੇਸ਼ ਕਰਨਾ ਚਾਹੂੰਗਾ ਕਿ ਮੇਰਾ ਕਿਸੇ ਵਿਅਕਤੀ ਵਿਸ਼ੇਸ਼ 'ਤੇ ਕੋਈ ਟਿੱਪਣੀ ਕਰਨ ਦਾ ਹੱਕ ਨਹੀਂ ਹੈ ਤੇ ਨਾ ਹੀ ਮੈਂ ਕੋਈ ਟਿੱਪਣੀ ਕੀਤੀ ਹੈ। ਮੈਂ ਸਿਰਫ ਕੁਝ ਗੱਲਾਂ 'ਤੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਹੋਰ ਜ਼ਬਰਦਸਤ ਵੀਡੀਓ ਨਾਲ ਜਲਦੀ। Thanks for watching.